ਇੱਕ ਗੱਲ ਤਾਂ ਪੱਕੀ ਹੈ ਸੱਜਣੋ ਕਿ ਜਦੋਂ ਆਪਾਂ ਕੋਈ ਚੰਗਾ ਨਗੀਨਾ ਘਰੋਂ ਲੱਭਣ ਲਈ ਤੁਰਦੇ ਆ ਨਾ, ਤੇ ਕਈ ਹਜ਼ਾਰਾਂ ਕਿਲੋਮੀਟਰ ਆਪਾਂ ਨੂੰ ਜਾਣਾ ਪੈਂਦਾ, ਪੈਟਰੋਲ ਫੂਕਣਾ ਪੈਂਦਾ ਤੇ ਚੱਪਲਾਂ ਘਸਾਉਣੀਆਂ ਪੈਂਦੀਆਂ, ਪਰ ਚੰਗਾ ਜਾਨਵਰ ਫਿਰ ਵੀ ਕਰਮਾਂ ਨਾਲ ਹੱਥ ਲੱਗਦਾ। ਅੱਜ ਤੁਹਾਡੇ ਘਰੇ ਬੈਠੇ ਬਿਠਾਇਆ ਅਸੀਂ ਪ੍ਰਬੰਧ ਕਰਤਾ। ਆਹ ਵਛੇਰੀ ਭਾਲ ਕੇ ਲੈ ਕੇ ਆਏ ਆ, Forsale ਹੈ। ਡਿਟੇਲ ਸਾਰੀ ਦੱਸਦੇ ਆ, ਪਹਿਲਾਂ ਪੈਰਾਂ ਤੋਂ ਲੈ ਕੇ ਤੇ ਛਾਤੀ ਤੱਕ, ਛਾਤੀ ਤੋਂ ਲੈ ਕੇ ਫੇਸ ਮੂੰਹ ਤੱਕ, ਮੂੰਹ ਤੋਂ ਲੈ ਕੇ ਕੰਨਾਂ ਤੱਕ ਝਾਂਤ ਮਾਰ ਲਓ ਵੀ ਕਿੰਨੇ ਸੋਹਣਾ ਪ੍ਰਮਾਤਮਾ ਨੇ ਇਹਨੂੰ ਸਰੀਰ ਲਾਇਆ, ਇਹਨੂੰ ਖੂਬਸੂਰਤੀ ਦਿੱਤੀ ਹੈ ਤੇ ਸੱਚੀ ਵਾਹਿਗੁਰੂ ਨੇ ਇਹਨੂੰ ਗਿਣ ਮਿਣ ਕੇ ਅੰਗ ਲਾਏ ਹੋਏ ਆ। ਬਹੁਤ ਹੀ ਬਾਕਮਾਲ ਲਾਈਨ ਦੀ ਵਛੇਰੀ ਤੁਹਾਡੇ ਲਈ ਲੈ ਕੇ ਆਏ ਆ। ਇਹਦਾ ਨਾਂ ਰੱਖਿਆ ਬਾਈ ਹੋਣਾ ਰਫੀਜ਼ਾ। ਇਹ Forsale ਹੈ। ਸ਼ਾਨ ਕੋਮਲ ਸਟੱਡ ਫਾਰਮ ਵਾਲਾ ਜਿਹੜਾ ਘੋੜਾ, ਉਹਦੀ ਬੱਚੀ ਹੈ। ਆਲੀਸ਼ਾਨ ਲਾਈਨ ਆ ਗਈ ਤੇ ਦਿਲਸ਼ਾਨ ਦੀ ਪੋਤੀ ਆ ਗਈ ਰੋਹਿਤਗੜ੍ਹ ਵਾਲੇ ਦੀ। ਬਹੁਤ ਹੀ ਬਾਕਮਾਲ ਵਛੇਰੀ ਹੈ ਸੱਜਣੋ। ਮੈਂ ਦਾਅਵੇ ਨਾਲ ਕਹਿਣਾ ਕਿ ਵੀਡੀਓ ਚੱਲਦੇ ਚੱਲਦਿਆਂ ਫੋਨ ਆਉਣੇ ਭਰਾ ਸਾਡੇ ਨੂੰ ਸ਼ੁਰੂ ਹੋ ਗਏ ਹੋਣੇ ਆ, ਤੇ ਤੁਸੀਂ ਇੱਕ ਵਾਰੀ ਗੱਲਬਾਤ ਕਰ ਲਓ। ਬਾਕੀ ਕਿੰਨੀ ਉਮਰ, ਕਿੰਨੀ ਹਾਈਟ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ। ਤੇ ਆਹ ਜਿਹੜੀ ਘੋੜੀ ਤੇ ਸਾਡਾ ਭਰਾ ਸਵਾਰੀ ਕਰਨ ਜਾ ਰਿਹਾ ਹੈ, ਇਹ ਘੋੜੀ ਇਸੇ ਵਛੇਰੀ ਦੀ ਮਾਂ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਵਿਖਾ ਕੇ ਹਟਿਆ। ਇਹ ਜਿਹੜੀ ਘੋੜੀ ਹੈ ਮੋਰ ਮੁਕਟ ਲਾਈਨ ਦੀ ਘੋੜੀ ਹੈ। ਬਾਕੀ ਸਾਢੇ ਇਕਾਹਠ ਇੰਚ ਇਹ ਘੋੜੀ ਦੀ ਹਾਈਟ ਹੈ। ਬਾਕੀ ਸਾਰੀਆਂ ਡਿਟੇਲਾਂ ਇਹਦੇ ਬਾਰੇ ਵੀ, ਵਛੇਰੀਆਂ ਦੋਵਾਂ ਬਾਰੇ ਵੀ ਆਪਾਂ ਤੁਹਾਨੂੰ ਵੀਡੀਓ ਦੱਸਦੇ ਹਾਂ। ਇੱਕ ਇਹਦੇ ਹੁਣ ਮਗਰ ਹੈਗੀ ਹੈ ਆਹ ਜਿਹੜੀ ਵਛੇਰੀ, ਇਹ ਰਾਜੇ ਪਾਕਾਂ ਵਾਲੇ ਘੋੜੇ ਦੀ ਧੀ ਹੈ, ਜਿਹੜਾ ਕਿ ਹੁਣ ਇਸ ਟਾਈਮ ਸਮੁੰਦਰ ਘੋੜੇ ਵਾਲੇ ਭਲਵਾਨਾਂ ਦੇ ਕੋਲ ਹੈ। ਤੇ ਆਪਾਂ ਸਾਰੀ ਡਿਟੇਲ ਇਹਦੇ ਬਾਰੇ ਵੀ ਵੀਰਾਂ ਤੋਂ ਹੀ ਪੁੱਛਣੀ ਹੈ। ਬਾਕੀ ਆਹ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਬਾਈ ਨਿਸ਼ਾਨ ਸਿੰਘ ਭੁੱਲਰ ਸਾਹਿਬ, ਤੇ ਨਾਲ ਤੁਰਿਆ ਆਉਂਦਾ ਲਾਲ ਪੱਗ ਦੇ ਵਿੱਚ ਉਹਨਾਂ ਦਾ ਭਤੀਜਾ। ਇਹਨਾਂ ਦੇ ਤੁਹਾਨੂੰ ਰੂਬਰੂ ਕਰਨਾ, ਇਹਨਾਂ ਨਾਲ ਮਿਲਾਉਣਾ। ਬਹੁਤ ਹੀ ਵਧੀਆ ਪਰਿਵਾਰ ਹੈ। ਆਹ ਹੈ ਸਰਦਾਰ ਭਜਨ ਸਿੰਘ ਜੀ, ਇਹਨਾਂ ਦੇ ਪਰਿਵਾਰ ਨਾਲ ਤੁਹਾਨੂੰ ਰੂਬਰੂ ਕਰਨਾ ਹੈ। ਬਾਕੀ ਸਾਰੇ ਭਰਾਵਾਂ ਨਾਲ ਗੱਲਬਾਤ ਕਰਨੀ ਹੈ। ਸੋ ਭੁੱਲਰ ਪਰਿਵਾਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਆਇਆਂ ਤੇ ਬਹੁਤ ਹੀ ਜ਼ਿਆਦਾ ਯਾਰ ਸਾਨੂੰ ਸਤਿਕਾਰ ਦਿੱਤਾ, ਮਾਣ ਦਿੱਤਾ, ਆਪਦੇ ਹੱਥਾਂ ਤੇ ਚੱਕਿਆ। ਅਸੀਂ ਵੀ ਇਹਨਾਂ ਭਰਾਵਾਂ ਦਾ ਚੈਨਲ ਰਾਹੀਂ ਸਾਰੀ ਟੀਮ ਵੀਰ ਭੁੱਲਰ ਪਰਿਵਾਰ ਦਾ ਸਾਰੇ ਪਾਸਿਓਂ ਧੰਨਵਾਦ ਕਰਦੇ ਹਾਂ। ਸੋ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਵੀਰ ਸਦਾ ਹੀ ਚੜ੍ਹਦੀ ਕਲਾ 'ਚ ਰਵੇ ਤੇ ਇਸੇ ਤਰ੍ਹਾਂ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਰਵੇ। ਕਿ ਵੀਡੀਓ ਚੰਗੀ ਲੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਪੁਰਾਣੀ ਵੀਡੀਓ ਸ਼ੇਅਰ ਕੀਤੀ, ਨਵਾਂ ਨਵਾਂ ਪੇਜ ਫੋਲੋ ਕੀਤਾ, ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਗੁਰਪ੍ਰੀਤ ਸਰਾਂ, ਬਦੇਸ਼ਾ ਸਟੱਡ ਫਾਰਮ, ਅਮਨ ਗਿੱਲ, ਕੁਲਵਿੰਦਰ ਸੰਧੂ, ਪ੍ਰੀਤ, ਗੁਰਵਿੰਦਰ ਵੀਰ ਸਿੰਘ, ਗੁਰਮੀਤ ਸਿੰਘ ਬੌਬੀ, ਸੁੱਚਾ ਸੰਧੂ, ਬਾਈ ਸੁਰਿੰਦਰ ਵਿਰਕ, ਸੁਖਚੈਨ ਢਿੱਲੋਂ, ਜੋਨੀ ਗਰੇਵਾਲ, ਫਜ਼ਾ ਗੁੱਜਰ, ਮਿੰਟੂ ਪਟਵਾਰੀ। ਆਜੋ ਮਿਲਦੇ ਹਾਂ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਦੇ ਜ਼ਰੀਏ ਵੀ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਹੈ ਤੇ YouTube ਵਾਲੇ ਭਰਾਵਾਂ ਦਾ ਵੀ ਸਵਾਗਤ ਹੈ।
ਅੱਜ ਗੱਲਬਾਤ ਕੋਈ ਲੰਮੀ ਨਹੀਂ ਖਿੱਚਣੀ, ਕਹਿਣ ਦਾ ਭਾਵ ਵੀ ਤੁਹਾਨੂੰ ਦੋ ਤਿੰਨ ਨਗੀਨੇ ਵਿਖਾਉਣ ਲੱਗੇ ਆ। ਇੱਕ ਘੋੜੀ ਹੈ ਤੇ ਦੋ ਬੱਚੀਆਂ ਨੇ, ਜਿਨ੍ਹਾਂ ਦੇ ਵਿੱਚੋਂ ਫੋਰ ਸੇਲ ਵੀ ਨੇ। ਉਹ ਕਿਹੜੀਆਂ ਬੱਚੀਆਂ ਸੇਲ ਨੇ ਜਾਂ ਘੋੜੀ ਵੀ ਸੇਲ ਕਰਨਗੇ, ਇਹ ਗੱਲਬਾਤ ਆਪਾਂ ਬਾਈਆਂ ਤੋਂ ਪੁੱਛਣੀ ਹੈ। ਆਪਾਂ ਪਹੁੰਚੇ ਆ, ਪਿੰਡ ਹੈ ਜੀ ਬਾਈਆਂ ਦਾ ਓਝਾ ਤੇ ਜ਼ਿਲ੍ਹਾ ਹੈ ਜੀ ਫਾਜ਼ਿਲਕਾ। ਬਾਈ ਸਰਦਾਰ ਨਿਸ਼ਾਨ ਸਿੰਘ ਵਿੱਚ ਹਰੀ ਪੱਗ ਦੇ ਫੱਬੇ ਬੈਠੇ ਨੇ, ਚਿੱਟੇ ਕੁੜਤੇ ਪਜਾਮੇ ਦੇ ਵਿੱਚ ਨਿਸ਼ਾਨ ਸਿੰਘ ਭੁੱਲਰ ਸਾਹਿਬ, ਤੇ ਇਹਨਾਂ ਦੇ ਵਿਹੜੇ ਆਏ ਆ, ਨਾਲ ਉਹਨਾਂ ਦੇ ਭਰਾ ਬੈਠੇ ਨੇ। ਪਹਿਲਾਂ ਬਾਈਆਂ ਦਾ ਸਵਾਗਤ ਕਰਦੇ ਆ ਤੇ ਫਿਰ ਸਾਰੀ ਗੱਲਬਾਤ ਆਪਾਂ ਡਿਟੇਲ ਨਾਲ ਤੁਹਾਨੂੰ ਦੱਸਣੀ ਹੈ ਵੀ ਕਿਹੜੀ ਵਛੇਰੀ, ਕਿੰਨੀ ਉਹਦੀ ਉਮਰ ਹੈ, ਕਿੰਨੀ ਹਾਈਟ ਹੈ, ਕਿਹੜਾ ਬਾਪ ਵਾਲੇ ਪਾਸਿਓਂ ਖਾਨਦਾਨ ਹੈ, ਕਿੱਦਾਂ ਦੀ ਮਾਂ ਹੈ, ਕੀ ਹਿਸਾਬ ਕਿਤਾਬ ਹੈ। ਪਹਿਲਾਂ ਕਰਦੇ ਹਾਂ ਭਰਾਵਾਂ ਦਾ ਸਵਾਗਤ, ਫਿਰ ਛੇੜਦੇ ਹਾਂ ਗੱਲਬਾਤ। ਬਾਈ ਜੀ, ਆਮ ਤੋਂ ਖਾਸ ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਤੁਹਾਡਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਹੋਰ ਭੁੱਲਰ ਸਾਹਿਬ ਠੀਕ ਹੋ?
ਠੀਕ ਠਾਕ, ਵਧੀਆ।
ਓਕੇ ਰਿਪੋਰਟ ਹੈ, ਮੁੱਛ ਖੜੀ ਹੈ, ਚੜ੍ਹਦੀ ਹੈ, ਲਾਲ ਤੇ ਚਾਹੀਦੀ ਸੂਈ।
ਮੈਂ ਨਾ ਮੈਂ ਨਾ ਪੂਰੀ ਵਾਹਿਗੁਰੂ ਦੀ ਕਿਰਪਾ, ਮੈਂ ਨਾ ਕਿਰਪਾ ਵਾਹਿਗੁਰੂ ਦੀ।
ਜਿੱਦਾਂ ਘੋੜੀ ਦੇ ਵਿੱਚ ਬਾਈ ਅਗਰੈਸ਼ਨ ਹੈ, ਜਿੱਦਾਂ ਕਹਿ ਦੋ ਵੀ ਉਹਦੀ ਖੜਨੀ ਹੈ, ਜਿੱਦਾਂ ਦੀ ਪ੍ਰਮਾਤਮਾ ਨੇ ਉਹਨੂੰ ਮਾਰਕਿੰਗ ਦਿੱਤੀ ਹੈ, ਇਹ ਚੀਜ਼ਾਂ ਭਾਲਣ ਦੇ ਲਈ ਜਾਂ ਇਹ ਚੀਜ਼ਾਂ ਘਰੇ ਪੈਦਾ ਕਰਾਉਣ ਦੇ ਲਈ ਵੀ ਕਹਿ ਦਈਏ ਵੀ ਤਜਰਬਾ ਲੱਗਦਾ ਹੈ। ਤਜਰਬੇ 'ਚੋਂ ਗੱਲ ਚੇਤੇ ਆਉਂਦੀ ਹੈ ਵੀ ਕਿੰਨਾ ਟਾਈਮ ਹੋ ਗਿਆ ਜੁੜਿਆ ਨੂੰ ਇੱਧਰ ਆਇਆ ਨੂੰ?
ਜ਼ਿਆਦਾ ਲੰਮਾ ਸਮਾਂ ਤਾਂ ਨਹੀਂ ਆਪਾਂ ਨੂੰ ਹੋਇਆ, ਦੋ ਹਜ਼ਾਰ ਅਠਾਰਾਂ ਤੋਂ ਅਸੀਂ ਬਸ਼ੇਰੀ ਲੈ ਕੇ ਆਂਦੀ ਸੀ ਇੱਕ।
ਹੂੰ ਛੇ ਕੁ ਸਾਲ ਹੋ ਗਏ। ਹਾਂ ਜੀ।
ਹਾਂ, ਬਸ ਇਹਨਾਂ ਕੋਲ ਲੰਮਾ ਸਮਾਂ ਨਹੀਂ ਹੋਇਆ।
ਘੋੜੀ ਲਿਆਂਦੀ ਕਿ ਵਛੇਰੀ ਲਿਆਂਦੀ ਸੀ
ਤੇ ਨਹੀਂ, ਉਹ ਬਸ਼ੇਰੀ ਲਿਆਂਦੀ ਸੀ ਪਹਿਲਾਂ, ਇੱਕ ਲਿਆਂਦੀ ਸੀ, ਇਹਨਾਂ ਤੋਂ ਪਹਿਲਾਂ ਲੈ ਕੇ ਆਂਦੀ ਸੀ, ਇਹ ਬਾਅਦ ਚ ਲੈ ਕੇ ਆਂਦੀ ਇਹ ਘੋੜੀ ਆਪਾਂ।
ਜੀ? ਓਕੇ,
ਉਹ ਚੰਬੀ ਬਸ਼ੇਰੀ ਲੈ ਕੇ ਆਂਦੀ ਸੀ, ਉਹਦੇ ਤੋਂ ਸਟਾਰਟ ਹੋਏ ਸੀ ਅਸੀਂ।
ਅੱਛਾ,
ਤੇ ਪਹਿਲਾਂ ਬਜ਼ੁਰਗ ਤਾਂ ਰੱਖਦੇ ਰਹੇ ਆ, ਪਰ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਸਟਾਰਟ ਕੀਤਾ।
ਹਾਂ, ਅਠਾਰਾਂ ਤੋਂ। ਤੇ ਫਿਰ ਕਿਵੇਂ ਦਾ ਹੁਣ ਤੱਕ ਤਜਰਬਾ ਕਿਵੇਂ ਦਾ ਰਿਹਾ?
ਬਸ ਠੀਕ ਆ, ਵਾਹਿਗੁਰੂ ਦੀ ਕਿਰਪਾ। ਜਾਨਵਰ ਸਿਆਣਪ ਨਾਲ ਨਹੀਂ ਲੈ ਜਾਂਦੇ, ਇਹ ਤਾਂ ਹਰੇਕ ਤੋਂ ਗੱਲ ਆਪਾਂ, ਹਾਂ ਵਾਹਿਗੁਰੂ ਦੀ ਦੇਣ ਆ, ਤੇ ਵਾਹਿਗੁਰੂ ਨਹੀਂ ਦਿੱਤੇ ਆ, ਤੇ ਜਦੋਂ ਦੀਆਂ ਲਿਆਂਦੀਆਂ ਤੇ ਕਿਰਪਾ ਵੀ ਬੜੀ ਵਾਹਿਗੁਰੂ ਦੀ।
ਹਾਂ, ਪਰਮਾਤਮਾ ਦੀ ਦੇਣੀ ਹੈ ਜੀ। ਹਾਂ, ਅੱਛਾ, ਇਹ ਇਹ ਗੱਲ ਮੰਨਦੇ ਹੋ ਵੀ ਬਾਈ ਜਦੋਂ ਪੈਰ ਧਰਾਵਾ ਹੁੰਦਾ ਹੈ ਤਾਂ ਉਹਦੀ ਨਿਗਾਹ ਸਵਲੜੀ ਹੁੰਦੀ ਹੈ?
ਹਾਂ ਬਿਲਕੁਲ, ਇਹ ਸੁਣਦੇ ਸੀ, ਪਰ ਅਸੀਂ ਤਾਂ ਅੱਖੀ ਵੇਖ ਲਿਆ ਪੂਰਾ, ਮਤਲਬ ਵੀ ਹੈ।
ਹਾਂ ਹਾਂ, ਕੀ ਕੀ ਚੇਂਜ ਆਇਆ ਥੋੜਾ ਜਿਹਾ ਉਹਦੇ ਬਾਰੇ ਵੀ ਦੱਸ ਦਿਓ ਹੁਣ, ਮੋਟਾ ਮੋਟਾ ਇਹ ਗੱਲ ਛੇੜ ਹੀ ਲਈ ਹੈ।
ਮੈਂ ਨਾ ਜੀ ਗੱਲ ਇਹ ਆ ਕਿ ਕਦੇ ਵੀ ਕਿ ਜਿਹੜੇ ਕੰਮ ਨੂੰ ਹੱਥ ਪਾਇਆ ਨਾ, ਸਮਝ ਨਹੀਂ ਆਉਂਦੀ ਵੀ ਕਿਹੜੇ ਹਿਸਾਬ ਨਾਲ ਤੇ ਕਿਵੇਂ ਕਿੱਥੋਂ ਆਪਣੇ ਆਪ ਹੀ ਵਾਹਿਗੁਰੂ ਕਰ ਦਿੰਦਾ ਸੱਚੇ ਪਾਤਸ਼ਾਹ।
ਹਾਂ ਜੀ, ਹੂੰ, ਵਾਹ ਜੀ ਵਾਹ ਜੀ।
ਬੜਾ ਹੱਥ ਵਾਹਿਗੁਰੂ ਦਾ।
ਹਾਂ, ਉਸ ਤੋਂ ਬਾਅਦ ਫਿਰ ਅਠਾਰਾਂ ਤੋਂ ਲੈ ਕੇ ਲਗਾਤਾਰ ਰੱਖੀਆਂ ਜੀ?
ਹਾਂ, ਹੁਣ ਲਗਾਤਾਰ ਉਦੋਂ ਬਾਅਦ ਇਹ ਇਹ ਲੈ ਕੇ ਆਂਦੀ।
ਜੀ।
ਫਿਰ ਜਿਹੜੀ ਵੱਡੀ ਵਛੇਰੀ ਆਪਾਂ ਜਿਹਦੇ ਬਾਰੇ ਆਪਾਂ ਕੋਈ, ਤੇ ਉਹ ਵਛੇਰੀ ਆਪਣੀ ਕੋਮਲ ਸਟੱਡ ਫਾਰਮ ਵਾਲਿਆਂ ਮੁਕਤਸਰ ਸਾਹਿਬ ਤੋਂ ਸੁਖਚੈਨ ਭੁੱਲਰ ਸਾਹਿਬ।
ਹੂੰ, ਆ ਜਿਹੜੀ ਆਪਾਂ ਹੁਣ ਸਕਰੀਨ ਤੇ ਚੱਲ ਪਈ, ਜਿਹੜੀ ਬਾਹਰ ਫਲਮਾਈ ਹੈ, ਇਹਦੀ ਮਾਰਕਿੰਗ ਕੀ ਹੈ ਵੱਡੇ ਬਾਈ?
ਹਾਂ ਹਾਂ ਬਿਲਕੁਲ ਬਿਲਕੁਲ, ਵੱਡੀ ਵਛੇਰੀ। ਇਹ ਵੀਡੀਓ ਦੇ ਵਿੱਚ ਤਾਂ ਐ ਵੇਖਣ ਨੂੰ ਲੱਗੂ, ਪਰ ਬਲੇਜ ਪੂਰਾ ਪ੍ਰੋਪਰ ਆਉਂਦਾ ਇਹਦਾ, ਵਾਲ ਪੂਰੇ ਆਉਂਦੇ ਆ, ਮੱਥੇ ਚਾਰ ਪੈਰ ਇਹਦੇ, ਤਿੰਨ ਪੈਰ ਚਿੱਟੇ ਆ।
ਹਾਂ ਹਾਂ ਹਾਂ,
ਤੇ ਹੁਣ ਹਾਈਟ ਇਹਦੀ ਚੰਗੀ ਆ, ਸਾਢੇ ਬਾਹਠ ਇੰਚ ਕਰ ਗਈ ਆ, ਬਾਈ ਮਹੀਨਿਆਂ ਦੀ ਹੋਈ ਆ।
ਅੱਛਾ, ਬਾਈ ਮਹੀਨਿਆਂ ਦੀ ਹੈ ਜੇ ਤੇ ਸਾਢੇ ਬਾਹਠ ਇੰਚ ਹਾਈਟ ਹੈ।
ਹਾਂ, ਸਾਢੇ ਬਾਹਠ ਇੰਚ ਕਰ ਗਈ ਆ।
ਤੇ ਬਾਕੀ ਨਾ ਸੱਜਣੋ ਤੁਹਾਨੂੰ ਵੀ ਥੋੜਾ ਜਿਹਾ ਲੱਗੂਗਾ, ਵੈਸੇ ਮੈਂ ਕਲੋਜ਼ ਸ਼ਾਟ ਤੇ ਲਾਏ ਆਪਦੀ ਵੱਲੋਂ ਜਿੰਨੇ ਕਿ ਮੈਂ ਲਾ ਸਕਿਆ। ਜਿੱਦਾਂ ਬਾਈ ਨੇ ਦੱਸਿਆ ਨਾ ਵੀ ਪ੍ਰੋਪਰ ਪਟਾ ਥੱਲੇ ਨੂੰ ਬਰੀਕ ਪਟਾ ਕਹਿ ਸਕਦੇ ਆਪਾਂ, ਹਨਾ?
ਬਰੀਕ ਬਰੀਕ ਵਾਲ ਮਤਲਬ ਵੀ ਜੁੜਦੇ ਆ, ਟੁੱਟਦਾ ਨਹੀਂਗਾ।
ਟੁੱਟਦਾ ਨਹੀਂਗਾ ਉਹ। ਮੈਂ ਵੀ ਜਦੋਂ ਦੂਰੋਂ ਵੇਖੀ ਤੇ ਮੈਂ ਵੀ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਫੋਨ ਤੇ ਕਹਿੰਦੇ ਸੀ ਪਟਾ ਹੈ ਤੇ ਇਹ ਤਾਂ ਤਿਲਕ ਤੋੜ ਹੈ, ਪਰ ਜਦੋਂ ਤੁਸੀਂ ਧਿਆਨ ਨਾਲ ਲਾਈਵ ਆ ਕੇ ਦੇਖੋਗੇ ਨਾ ਤਾਂ ਵਾਕਈ ਜਿਹੜਾ ਬਰੀਕ ਪਟਾ ਹੈ। ਅੱਛਾ, ਤਿੰਨ ਪੈਰ ਚਿੱਟੇ ਆ ਜੀ?
ਤਿੰਨ ਪੈਰ ਚਿੱਟੇ।
ਤਿੰਨ ਪੈਰ, ਹਨਾ?
ਹਾਂ,
ਤੇ ਇਹਦੀ ਉਮਰ ਹੈਗੀ ਆ ਤਕਰੀਬਨ ਸੱਜਣੋ ਬਾਈ ਨੇ ਦੱਸਿਆ ਬਾਈ ਮਹੀਨੇ, ਤੇ ਹਾਈਟ ਹੈਗੀ ਹੈ ਸਾਢੇ ਬਾਹਠ ਇੰਚ। ਤੇ ਬਾਈ ਇਹ ਕਿਹੜੇ ਘੋੜੇ ਦੀ ਦੱਸੀ ਜੀ?
ਇਹ ਸ਼ਾਨ ਘੋੜੇ ਦੀ, ਮੁਕਤਸਰ ਕੋਮਲ ਸਟੱਡ ਫਾਰਮ ਵਾਲੇ ਸੁਖਚੈਨ ਭੁੱਲਰ ਵਾਲੇ।
ਸ਼ਾਨ ਜੀ। ਅੱਛਾ, ਆਪਣੇ ਘਰ ਦੀ ਐਗਜ਼ਾਮਪਲ ਆਏ ਕਿਵੇਂ ਆ?
ਹਾਂ ਜੀ, ਘਰੇ ਆਪਣਾ ਆਪ ਹੀ ਮਲਾਈ ਸੀ ਇਹ ਘੋੜੀ, ਸਭ ਤੋਂ ਪਹਿਲਾਂ ਲਿਆ ਕੇ ਆਪਾਂ ਤੇ ਆਪ ਹੀ ਮਲਾਈ।
ਹਾਂ, ਅੱਛਾ, ਜਿਹੜੀ ਘੋੜੀ ਤੇ ਵੀਰ ਸਵਾਰੀ ਕਰੀ ਜਾਂਦਾ ਇਹ ਘੋੜੀ ਦੀ ਬੱਚੀ ਹੈ?
ਹਾਂ ਹਾਂ, ਉਸੇ ਘੋੜੀ, ਇਸੇ ਘੋੜੀ ਦੀ।
ਇਹ ਆਪ ਘੋੜੀ ਕਿਹੜੇ ਖਾਨਦਾਨ ਦੀ ਹੈ ਜੀ?
ਇਹ ਹੈਗੀ ਆ ਮੋਰ ਮੁਕਟ ਲੈਣ ਦੀ ਆ, ਤੇ ਬਾਕੀ ਪ੍ਰੋਪਰ ਇਹਦਾ ਖਾਨਦਾਨ ਅਜੇ ਮਤਲਬ ਵੀ ਜਾ ਕੇ ਕਿਹੜੇ ਆ, ਕਿਹੜੇ ਘੋੜੇ ਦੀ ਆ, ਉਹਨਾਂ ਨੇ ਸਾਨੂੰ ਜਦੋਂ ਲੈ ਕੇ ਆਂਦੀ ਦੱਸਿਆ ਸੀ ਇਸ।
ਅੱਛਾ, ਹਾਂ ਹਾਂ
ਪਰ ਖੂਬੀਆਂ ਬੜੀਆਂ ਘੋੜੀ ਦੇ ਵਿੱਚ, ਬਹੁਤ ਜ਼ਿਆਦੀਆਂ ਖੂਬੀਆਂ ਨੇ।
ਹੂੰ ਹੂੰ ਹੂੰ
ਚੰਗੀ ਘੋੜੀ ਆ ਤੇ ਖੜਨੀ ਤੁਰਨੀ ਤੇ ਨੱਚ ਵੀ ਲੈਂਦੀ ਆ ਘੋੜੀ, ਸ਼ੌਂਕ ਜੇ ਵਾਵਾ ਕਰ ਲੈਂਦੀ ਆ, ਚੰਗੀ ਆ, ਨਚਾ ਲੈਂਦੇ ਆ ਜੀ।
ਹਾਂ ਆਇਆ ਜੀ ਜੀ। ਤੁਸੀਂ ਨਚਾ ਲੈਂਦੇ ਕਿ ਨਹੀਂ? ਕਦੇ ਮੰਨ ਲਓ ਮੂਡ ਜਿਹਾ ਬਣਿਆ ਹੋਵੇ, ਦਾ ਜਿਹਾ ਲੱਗਾ ਹੋਵੇ।
ਆ ਚੜ ਮੈਂ ਨਾ ਪੂਰਾ।
ਠੀਕ ਹੈ। ਅੱਛਾ ਬਾਈ, ਜੇ ਗੱਲ ਕਰਾਂ ਵੀ ਜਿਹੜੀ ਹੁਣ ਘੋੜੀ ਬਾਰੇ ਦੱਸਣ ਲੱਗੇ ਹੋ, ਇਹਦੇ ਬਾਰੇ ਵੀ ਦੱਸ ਦਈਏ ਵੀ ਇਹ ਕਿੰਨੀ ਕੁ ਉਮਰ ਦੀ ਹੈ ਜੀ ਜਿਹੜੀ ਤੇ ਬਾਈ ਸਵਾਰੀ ਕਰੀ ਜਾਂਦਾ ਵੱਡੀ ਤੇ?
ਇਹ ਵੱਡੀ ਜਦੋਂ ਲੈ ਕੇ ਆਂਦੀ ਉਦੋਂ ਮੇਰੇ ਖਿਆਲ ਹੈ ਸੀ ਹੁਣ ਲੱਗ ਸਾਢੇ ਕੁ ਪੰਜ ਸਾਲਾਂ ਦੇ ਗੇੜ ਹੋ ਗਈ ਆ ਘੋੜੀ।
ਹਾਂ, ਤੇ ਇਹਦੀ ਹਾਈਟ ਕਿੰਨੀ ਹੈ ਵੈਸੇ?
ਹਾਂ, ਇੰਨੀ ਕੁ ਹੋ ਗਈ ਆ। ਇਹ ਸਾਢੇ ਕੁ ਅੱਠ ਇੰਚ, ਸਾਢੇ ਕੁ ਅੱਠ।
ਸਾਢੇ ਇਕਾਹਠ ਇੰਚ। ਅੱਛਾ, ਜਿਹੜੀਆਂ ਮਾਂ ਦੇ ਵਿੱਚ ਬਰੀਕੀਆਂ ਸੀ ਜਾਂ ਸ਼ਾਨ ਦੇ ਵਿੱਚ ਬਰੀਕੀਆਂ ਸੀ, ਉਹਨਾਂ ਦੇ ਵਿੱਚੋਂ ਜਿਹੜੀ ਬਛੇਰੀ ਆਪਾਂ ਦਿਖਾਈ ਆ ਬਾਈਆਂ ਮਹੀਨੇ ਵਾਲੀ, ਜਿਹੜੀ ਆਪਾਂ ਸੇਲ ਕਰਨੀ ਆ ਹੁਣ,
ਹਾਂ, ਕਰ ਲਾਂਗੇ ਜੇ ਕੋਈ ਚੰਗਾ ਕੋਈ ਆਫਰ ਦਊਗਾ।
ਹਾਂ, ਇਹ ਲੈ ਵੀ ਸੱਜਣੋ, ਇਹ ਕੋ ਬਛੇਰੀ ਆ ਜਿਹੜੀ ਇਹ ਫੋਰ ਸੇਲ ਹੈ।
ਤੇ
ਤੇ ਇਹਦਾ ਨਾਂ ਕੀ ਰੱਖਿਆ ਵੀਰੇ?
ਇਹਦਾ ਨਾਂ ਰਫੀਜਾ।
ਰਫੀਜ਼ਾ।
ਹਾਂਜੀ,
ਰਫੀਜ਼ਾ ਨਾਂ ਕਿਵੇਂ ਦਾ ਬਾਈ, ਕਿੱਥੋਂ ਚੱਕਿਆ ਇਹ?
ਇਹ ਬਸ ਨਾ ਕੁਦਰਤੀ ਦਿਮਾਗ 'ਚ ਗੱਲ ਆ ਗਈ, ਹੈ ਤਾਂ ਉਰਦੂ ਦਾ ਲਫ਼ਜ਼ ਏ, ਪਰ ਉੱਥੋਂ ਜਿਹੀ ਬਸ ਆ ਗਈ ਤੇ ਨਾਂ ਰਫੀਜਾ।
ਹਾਂ, ਇਹਦਾ ਮਤਲਬ ਕੀ ਨਿਕਲਦਾ, ਇਹ ਇਹ ਜਾਣਨ ਦੀ ਕੋਸ਼ਿਸ਼ ਕਰੀ ਤੁਸੀਂ?
ਇਹ ਰਫੀ ਦਾ ਮਹਾਰਾਜ ਦਾ, ਉਹਨਾਂ ਦਾ ਅੱਲਾ ਦਾ ਨਾਮ ਹੀ ਆ, ਵਾਹਿਗੁਰੂ ਦਾ ਨਾਮ ਹੀ ਆ ਰਫੀਜਾ।
ਅੱਛਾ, ਰਫੀਦਾ ਕਿ ਰਫੀਜ਼ਾ? ਰਫੀਜ਼ਾ ਜੀ।
ਹਾਂ, ਰਫੀ ਜਿਵੇਂ ਕੁਛ ਵੀ ਲਾ ਲਓ, ਵਾਹਿਗੁਰੂ ਦਾ ਜੋ ਆ ਗਿਆ ਮਨ ਦੇ ਵਿੱਚ ਬਸ ਰੱਖ ਦਿੱਤਾ। ਇਹ ਹੈ ਤਾਂ ਲਹਿਦਾ ਜਾਂ ਨਾ ਹੈ, ਪਰ ਅਸੀਂ ਬਸ ਆ ਗਿਆ ਉਦੋਂ।
ਹਾਂ, ਸੋਹਣਾ ਲੱਗਾ। ਹਾਂ, ਜਨੀਕ ਹੈ, ਅਲੱਗ ਹੈ, ਹਨਾ?
ਹਾਂ, ਬਸ ਬਸ ਲੱਗ ਗਿਆ ਸੀ, ਲੱਗ ਗਿਆ ਕੁਛ ਸੀ ਰੱਖਿਆ ਅਸਲ 'ਚ ਤਾਂ ਅਸੀਂ
ਹਾਂ ਹਾਂ। ਲੈ ਵੀ ਇਹ ਵਛੇਰੀ ਹੈਗੀ ਸੱਜਣੋ ਜਿਹੜੀ ਤੁਹਾਨੂੰ ਵਿਖਾਈ ਹੈ ਫੋਰ ਸੇਲ। ਤੇ ਜਿਹੜੀ ਇਹਦੀ ਮਾਂ ਹੈ ਬਾਈ, ਉਹਦਾ ਵੀ ਕੋਈ ਵਿਚਾਰ ਹੈਗਾ ਕਿ ਨਹੀਂ?
ਨਹੀਂ ਹੁੰਦਾ ਨਹੀਂ ਹੈਗਾ ਗਾ, ਇਸੇ ਵਛੇਰੀ ਦਾ ਹੈਗਾ।
ਹਾਂ
ਬੱਚੇ ਇੱਕ ਇਹ ਬੇਟਾ, ਇੱਕ ਉਧਰ ਉਹ ਗੁਰਮਨ ਬੈਠਾ, ਇਹਦਾ ਨਾਂ ਹਰਮਨ, ਤੇ ਇਹ ਪੜ੍ਹਾਈ ਵਾਲੇ ਥੋੜਾ ਜਿਹਾ ਜ਼ਿਆਦਾ, ਇਸ ਕਰਕੇ ਥੋੜਾ ਜਿਹਾ ਵਿਚਾਰ ਬਣਾਉਣੇ ਪਏ।
ਜੀ। ਅੱਛਾ, ਇਹ ਕਰਦੇ।
ਜੇ ਕੋਈ ਚੰਗੀ ਕਰੂਗਾ, ਐਵੇਂ ਨਹੀਂ ਸੇਲ ਹੈਗੀ, ਜੇ ਕੋਈ ਚੰਗੀ ਆਫਰ, ਚੰਗੇ ਪੈਸੇ ਦੋ, ਬਰੀਕੀਆਂ ਬਹੁਤ ਵਛੇਰੀ ਦੇ ਵਿੱਚ ਚੰਗੀ ਆ, ਫੁੱਲ ਵਾਲੀ ਆ ਵਛੇਰੀ, ਚੰਗਾ ਲੈ ਕੇ ਆਊਗੀ।
ਹਾਂ, ਕੋਈ ਸ਼ੱਕ ਨਹੀਂ ਜੀ। ਹੂੰ, ਮੈਂ ਪੁੱਛਣ ਲੱਗਿਆ ਸੀ ਬਾਈ, ਜਿੱਦਾਂ ਛਾਨ ਦੀ ਗੱਲ ਕੀਤੀ ਹੈ ਤੁਸੀਂ ਕੋਮਲ ਸਟੱਡ ਫਾਰਮ ਵਾਲਿਆਂ ਦੀ, ਉਹਦੇ ਕੋਲ ਘੋੜਾ ਜਿਹੜਾ ਬਾਈ ਕੋਲੇ, ਇੱਕ ਤੁਸੀਂ ਆ ਘੋੜੀ ਵੀ ਲਿਆਂਦੀ ਹੈ, ਇਹਨਾਂ ਦੇ ਵਿੱਚੋਂ ਕਿਹੜੇ ਪਾਸੇ ਜ਼ਿਆਦੀ ਗਈ ਹੈ ਬਸ਼ੇਰੀ? ਘੋੜੇ ਤੇ ਗਈ ਹੈ ਕਿ ਮਾਂ ਤੇ ਗਈ ਹੈ ਕਿ ਮਿਕਸ ਆ?
ਨਹੀਂ, ਮਿਕਸ ਹੀ ਆ, ਘੋੜੀ ਦੀ ਵੀ ਹੱਡ ਪੈਰ ਮਜ਼ਬੂਤ ਆ ਤੇ ਸ਼ਾਨ ਦੇ ਤੇ ਹੈਗੇ ਹੀ ਆ, ਸ਼ਾਨ ਦੇ ਬਹੁਤ ਤਕੜੇ ਆ, ਸੁੰਬ ਚੰਗੇ ਆ, ਸਰੀਰ ਆ, ਬਰੀਕੀਆਂ ਜੋ ਵੀ ਆ, ਪਰ ਇਹਦੇ 'ਚ ਬਰੀਕੀ ਬਹੁਤ ਜ਼ਿਆਦਾ ਆਈ ਵਛੇਰੀ ਆ।
ਹੂੰ ਜੀ ਹੂੰ ਜੀ, ਬਿਲਕੁਲ ਕੋਈ ਸ਼ੱਕ ਨਹੀਂ।
ਹਾਂਜੀ, ਹਾਂ,
ਅੱਛਾ, ਇੱਕ ਜਿਹੜੀ ਆਪਣੇ ਬੱਚੀ ਆ ਛੋਟੀ ਮੇਰੇ ਖਿਆਲ, ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਪਾਕਾਂ ਵਾਲੇ ਘੋੜੇ ਦੀ ਆ, ਰਾਜੇ ਘੋੜੇ ਦੀ, ਜਿਹੜੇ ਭਲਵਾਨਾਂ ਕੋਲੇ ਗਿਆ ਚਲਾ।
ਅੱਛਾ ਜੀ, ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਹਾਂਜੀ, ਸਮੁੰਦਰ ਘੋੜੇ ਵਾਲੇ।
ਇਹ ਕਿੰਨੇ ਚਿਰ ਦੀ ਹੋ ਗਈ?
ਇਹ ਹੋ ਗਈ ਦੋ ਮਹੀਨੇ ਦਸ ਦਿਨ ਦੀ ਹੋ ਗਈ।
ਦੋ ਮਹੀਨੇ ਦਸ ਦਿਨ। ਗਰੋਥ ਇਹਦੀ ਵੀ ਚੰਗੀ ਹੈ ਹਨਾ?
ਦਾ ਹਾਂ, ਗਰੋਥ ਇਹਦੀ ਵੀ ਚੰਗੀ ਆ, ਚੰਗੀ ਵਧੀਆ।
ਹੂੰ, ਅੱਛਾ, ਇਹ ਇਹ ਵੀ ਘਰ ਦੀ ਹੈ।
ਇਹ ਵੀ ਕਰਦੀ ਆ।
ਪਹਿਲਾਂ ਕੱਲੀ ਘੋੜੀ ਲੈ ਤੇ ਉਹਨੇ ਉਹ ਨਗੀਨੇ ਕੱਢਤੇ ਦੋ ਹਨਾ, ਤੇ ਕੱਢੇ ਵੀ ਟੌਪ ਦੇ ਹਨਾ, ਟੀਸੀ ਵਾਲੇ ਜੀ।
ਹਾਂ ਹਾਂ, ਬੱਚੀਆਂ ਆ ਗਈਆਂ। ਹਾਂ ਹਾਂ, ਟੌਪ ਦੇ ਟੌਪ ਦੇ ਬੜੇ ਵਾਹਿਗੁਰੂ ਦੇ ਰੰਗ ਲਾਏ। ਹਾਂ,
ਤੇ ਇਹ ਇਹਦੇ ਵਿੱਚ ਇਹਦੀ ਮਾਰਕਿੰਗ ਕੀ ਆ ਬਾਈ? ਜਿਹੜੀ ਨਿੱਕੀ ਵਿਸ਼ੇਰੀ ਕੱਲਾ ਮੱਥੇ ਫੁੱਲ, ਬਾਕੀ ਬਲੈਕ ਹੀ ਆ।
ਇਹਦੇ ਮੱਥੇ ਫੁੱਲ ਹੀ ਆ ਕੱਲਾ, ਕੱਲੇ ਮੱਥੇ ਸਾਰੀ ਜੈਡ ਬਲੈਕ ਹੀ।
ਹਾਂ, ਤੇ ਇਹਦੇ ਵਿੱਚ ਕਿਹੜੀਆਂ ਬਰੀਕੀਆਂ ਦੇਖਦੇ ਹੋ?
ਇਹਦੇ ਵੀ ਕੰਨ ਆਪਦੇ ਪਿਓ ਵਾਲੇ ਜ਼ਿਆਦਾ ਸਿਸਟਮ ਆ ਜਾਂਦੇ ਵਾਲਾ।
ਹੂੰ
ਪਿਓ ਤੇ ਕੰਨ ਛੋਟਾ, ਬਹੁਤ ਛੋਟਾ, ਐਡਾ ਛੋਟਾ ਕੰਨ ਮਿਲਦਾ ਨਹੀਂ, ਤੇ ਕੁੰਡੀਦਾਰ ਐ ਪੂਰਾ, ਮਤਲਬ ਵੀ ਕੰਨ ਬਹੁਤ ਸੋਹਣਾ ਆ, ਤੇ ਮੂੰਹ ਮੱਥੇ ਦੀ ਚੰਗੀ ਆ, ਸੁਭਾਅ ਦੀ ਬਹੁਤ ਠੰਡੀ ਆ, ਜਿਵੇਂ ਮਰਜ਼ੀ ਲਾਈ ਚੱਲੋ ਹੱਥ ਪੈਰ, ਕੋਈ ਐਡੀ ਗੱਲ ਨਹੀਂ, ਬਹੁਤ ਵਧੀਆ।
ਹੂੰ ਹੂੰ ਜੀ ਜੀ। ਹਾਂ, ਇਹ ਇਹ ਵੀ ਗੱਲ ਆ ਹਨਾ, ਬਿਲਕੁਲ ਬਿਲਕੁਲ।
ਹਾਂ,
ਤੇ ਇਹ ਇਹਦਾ ਵੀ ਕੋਈ ਵਿਚਾਰ ਬਣ ਸਕਦਾ ਆ ਨਿੱਕੀ ਵਿਸ਼ੇਰੀ ਦਾ
ਨਹੀਂ ਨਿੱਕੀ ਦਾ ਨਹੀਂ ਹਲੇ ਕੋਈ ਹੈਗਾ ਗਾ, ਤੇ ਬਾਕੀ ਹਾਂ ਆ ਜੇ ਕੁਛ
ਜੀ? ਮੌਕੇ ਤੇ ਲਾ ਹੋ ਜੂ ਗੱਲਬਾਤ। ਨਹੀਂ ਜੇ ਤਾਂ ਮਾੜੀ ਮਾੜੀ ਤਾਰ ਵੱਜਦੀ ਆ ਤੇ ਆਪਾਂ ਭਰਾਵਾਂ ਨੂੰ ਕਹਿ ਦਈਏ ਹਨਾ।
ਨਹੀਂ, ਇਹਦਾ ਨਹੀਂ ਅਜੇ, ਦੂਜੀ ਰਫੀਜ਼ਾ ਦਾ ਹੀ ਅਜੇ ਕਰਾਂਗੇ।
ਠੀਕ ਹੈ ਜੀ।
ਹਾਂ, ਇਹਦਾ ਨਹੀਂ ਹਲੇ ਕੋਈ ਵਿਚਾਰ।
ਲੈ ਵੀ ਸੱਜਣੋ, ਜਿਹੜੀ ਵੱਡੀ ਵਛੇਰੀ, ਖੂਬਸੂਰਤ ਵਛੇਰੀ ਤੁਹਾਨੂੰ ਬਰੀਕੀਆਂ ਵਾਲੀ ਵਿਖਾਈ ਆ ਨਾ, ਉਹ Forsale ਆ। ਫਿਰ ਕਹਿਦਾ ਤੇ ਫੋਨ ਚੱਕ ਲਓ ਬਾਈ, ਜਿਹੜੇ ਇਸ਼ਕ ਰੱਖਣ ਵਾਲੇ ਆ ਨਾ, ਮੈਨੂੰ ਪਤਾ ਕਿ ਉਹਨਾਂ ਨੇ ਪਟਾਕੇ ਪਾ ਦੇਣੇ, ਵਛੇਰੀ ਜਾਣੀ ਜੇ ਵੇਕ, ਤੇ ਫਿਰ ਤੁਸੀਂ ਲਾਮਾ ਨਾ ਦਿਓ ਬਾਈ ਬਣ ਕੇ ਵੀ ਬਾਈ ਸੰਧੂਆ ਵਕਾਤੀ ਵੇਗੀ। ਤੇ ਮੇਰੇ ਭਰਾ ਹੁਣੇ ਹੀ ਫੋਨ ਚੱਕੋ, ਬਾਈ ਦਾ ਨਾਲ ਖੱਬੇ ਹੱਥ ਨੰਬਰ ਚੱਲੀ ਜਾਂਦਾ ਵੀਰ ਭੁੱਲਰ ਦਾ, ਤੇ ਤੁਸੀਂ ਬਾਈ ਨਿਸ਼ਾਨ ਨੂੰ ਫੋਨ ਲਾ ਕੇ ਤੇ ਇਹਦੇ ਭਾਈ ਡਿਸਕਸ ਕਰ ਲਿਓ। ਤੇ ਖਾਸ ਕਰਕੇ ਜਿਹੜੇ ਬਾਹਰ ਤੋਂ ਸਟੇਟਾਂ, ਬਾਹਰਲੇ ਸਟੇਟਾਂ ਵਾਲੇ ਬਾਈ ਭਰਾ ਵੀ ਨੇ ਆਪਣੇ, ਗੁਜਰਾਤ ਸਾਈਡ ਵਾਲੇ ਜਾਂ ਤਾਮਿਲਨਾਡੂ ਵਾਲੇ, ਉਹ ਵੀ ਬਹੁਤ ਵੀਡੀਓ ਆਪਣੀਆਂ ਦੇਖਦੇ ਆ। ਜਿਆਦਾ ਜਾਨਵਰ ਆਪਣੇ ਵੇਖ ਕੇ ਉਧਰਲੀ ਸਾਈਡ ਹੀ ਜਾਂਦੇ ਆ, ਤੇ ਉਧਰਲੀ ਸਾਈਡ ਵਾਲਿਆਂ ਨੂੰ ਬੇਨਤੀ ਆ ਵੀ ਭਾਈ ਬਸ਼ੇਰੀ ਚੰਗੀ ਏ, ਤੁਹਾਡੇ ਮਨਪਸੰਦ ਹੀ ਹੈ, ਕਰੀ ਜੇ ਲਾਈਵ ਆ ਕੇ ਵੇਖਣਾ ਤੇ ਆਪਾਂ ਭਰਾ ਤੋਂ ਲੋਕੇਸ਼ਨ ਪੁੱਛ ਲੈਂਦੇ ਆ, ਤੇ ਲਾਈਨ 'ਚ ਝਿਜਕਿਓ ਨਾ, ਰੱਸਾ ਝੋਲੀ ਪੈ ਗਿਆ ਤੇ ਮੈਨੂੰ ਮੈਸੇਜ ਕਰ ਦਿਓ। ਅੱਛਾ ਬਾਈ, ਹੁਣ ਲੋਕੇਸ਼ਨ ਦੱਸ ਦਈਏ, ਕਿੱਥੇ ਕੁ ਪੈ ਜਾਂਦਾ ਪਿੰਡ ਆਪਣਾ ਤੇ ਘਰ ਕਿੱਥੇ ਕੁ ਹੈ
ਇਹ ਫਿਰੋਜ਼ਪੁਰ ਸਾਈਡ ਤੋਂ ਆਉਣਾ ਤੇ ਇਹ ਥੇ ਕਲੰਦਰ ਟੂਲ ਟੈਕਸ ਆ, ਉੱਥੋਂ ਮੁੜ ਜਗੇ।
ਜੀ? ਜੀ
ਬਾਕੀ ਲੋਕੇਸ਼ਨ ਆਪਾਂ ਆਪਣੇ ਘਰ ਦੀ ਸੈਂਡ ਕਰ ਦਾਂਗੇ। ਇੱਧਰੋਂ ਆਉਣਾ ਫਾਜ਼ਿਲਕਾ ਸਾਈਡ ਤੋਂ ਆਉਣਾ ਤੇ ਫਾਜ਼ਿਲਕਾ ਸਾਈਡ ਤੋਂ ਵੀ ਇੱਥੋਂ ਆਪਣਾ ਤੇਰਾਂ ਚੌਦਾਂ ਕਿਲੋਮੀਟਰ ਪਿੰਡ ਪੈਂਦਾ।
ਜੀ
ਜੇ ਇੱਧਰੋਂ ਮਲੋਟ ਤੋਂ ਆਉਣਾ ਤੇ ਮਲੋਟ ਤੋਂ ਵੀ ਇੱਧਰੋਂ ਪੈ ਜਾਂਦਾ ਚਾਲੀ ਪੰਤਾਲੀ ਕਿਲੋਮੀਟਰ ਮਲੋਟ ਆਪਾਂ ਨੂੰ ਪੈ ਜਾਂਦਾ, ਪਰ ਰੋਡ ਇੱਥੋਂ ਲੱਗ ਹੀ ਆ ਪੰਜ ਸੱਤ ਕਿਲੋਮੀਟਰ ਹੀ ਆਪਾਂ ਨੂੰ।
ਜੀ ਜੀ ਜੀ
ਤੇ ਮੁਕਤਸਰ ਸਾਹਿਬ ਤੋਂ ਵੀ ਸਿੱਧਾ ਇੱਥੇ ਲੱਗ ਹੀ ਆ, ਤੇ ਜਿਹੜੇ ਪਾਸੋਂ ਮਰਜ਼ੀ ਆ ਸਕਦੇ ਹੋ।
ਜੀ।
ਮਤਲਬ ਸਾਰੇ ਇਹ ਪਿੰਡ ਓਝਾਂ ਢਾਣੀ ਸੰਤਾ ਸਿੰਘ ਵਾਲੀ ਵੱਜਦੀ ਹੈ।
ਪਿੰਡ ਕਿਹੜਾ ਦੱਸਿਆ ਸੀ, ਮੈਂ ਭੁੱਲ ਗਿਆ। ਓਝਾਂ ਢਾਣੀ ਸੰਤਾ ਸਿੰਘ ਵਾਲੀ।
ਹਾਂਜੀ ਹਾਂ, ਸੰਤ ਖੀਵਾਪੁਰ ਹੈ ਵੈਸੇ ਤਾਂ ਹੁਣ ਪਿੰਡ ਦਾ ਨਾਂ ਸਹੀ ਸੰਤ ਖੀਵਾਪੁਰਾ।
ਸਵੇਰੇ ਸਾਂਸੀ ਵੀ ਇਹੀ ਪੁੱਛ ਕੇ ਆਏ ਸੀ। ਲੈ ਵੀ ਸੱਜਣੋ ਜੀ, ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ, ਮੋਟਾ ਜਿਹਾ ਕੰਮ ਹੈ, ਜੇ ਕਿਸੇ ਭਰਾ ਨੇ ਆਉਣਾ ਜਿੱਦਾਂ ਸਾਨੂੰ ਬਾਈ ਉੱਦਾਂ ਭੇਜ ਦੋਗੇ ਹਨਾ ਜੀ।
ਹਾਂਜੀ, ਬਿਲਕੁਲ ਲੋਕੇਸ਼ਨ ਪਾ ਦਾਂਗੇ, ਬਿਲਕੁਲ ਬਿਲਕੁਲ, ਜਦੋਂ ਮਰਜ਼ੀ ਫੋਨ ਲਾ ਲੈਣਾ।
ਲੈ ਵੀ ਸੱਜਣੋ, ਬਾਈ ਦੀ ਵਛੇਰੀ ਵਿਖਾਈ ਹੈ, ਇੱਕ ਘੋੜੀ ਵਿਖਾਈ, ਇੱਕ ਛੋਟੀ ਵਛੇਰੀ ਵਿਖਾਈ ਹੈ। ਕਿਵੇਂ ਲੱਗੀਆਂ, ਕਿਵੇਂ ਗੱਲਾਂ ਬਾਤਾਂ ਲੱਗੀਆਂ, ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ। ਜੇ ਕੋਈ ਯਾਰ ਦੋਸਤ, ਸੱਜਣ ਮਿੱਤਰ, ਰਿਸ਼ਤੇਦਾਰ ਲੈਣਾ ਚਾਹੁੰਦਾ ਹੈ ਚੰਗੀ ਕੁਆਲਿਟੀ ਦੀ ਵਛੇਰੀ ਤੇ ਬੈਸਟ ਮੌਕਾ ਤੁਹਾਡੇ ਕੋਲ, ਬੈਸਟ ਆਪਸ਼ਨ ਹੈ, ਆਪਸ਼ਨ ਜੇ ਨਵੇਂ ਬੰਦੇ ਲਈ ਵੀ ਬੜੀ ਵਧੀਆ ਹੈ, ਤੇ ਉਹ ਤੁਸੀਂ ਭਰਾ ਨੂੰ ਫੋਨ ਕਰ ਸਕਦੇ ਹੋ। ਬਹੁਤ ਹੀ ਜਲਦ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਲਈ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਧੰਨਵਾਦ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।